ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਕਰਦੇ ਹਾਂ ਸਵਾਗਤ ਤੁਹਾਡਾ। ਬਹੁਤ ਹੀ ਧਿਆਨ ਦੇਣ ਯੋਗ ਅੱਜ ਤੁਹਾਨੂੰ ਆਪਾਂ 30 ਕੰਮ ਦੀਆਂ ਗੱਲਾਂ ਦੱਸਾਂਗੇ, ਜਿਹੜੀਆਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ। ਨੰਬਰ 1, ਜੇਕਰ ਤੁਹਾਡਾ ਜ਼ੁਕਾਮ ਠੀਕ ਨਹੀਂ ਹੋ ਰਿਹਾ ਤਾਂ ਲਸਣ ਨੂੰ ਤੇਲ ਵਿੱਚ ਗਰਮ ਕਰ ਲਵੋ ਅਤੇ ਹੁਣ ਇਸ ਤੇਲ ਨੂੰ ਠੰਡਾ ਹੋਣ ਤੋਂ ਬਾਅਦ ਦੋ ਦੋ ਬੂੰਦਾਂ ਨੱਕ ਵਿੱਚ ਪਾਓ ਅਤੇ ਪੈਰਾਂ ਦੀਆਂ ਤਲੀਆਂ 'ਤੇ ਵੀ ਇਸ ਦੀ ਮਾਲਿਸ਼ ਕਰੋ। ਜ਼ੁਕਾਮ ਹੈ ਜਿਹੜਾ ਤੁਹਾਡਾ, ਉਹ ਬਿਲਕੁਲ ਠੀਕ ਹੋ ਜਾਵੇਗਾ। ਨੰਬਰ 2, ਫਟਕੜੀ ਦੇ ਇਸਤੇਮਾਲ ਨਾਲ ਦੰਦ ਕੁਦਰਤੀ ਤਰੀਕੇ ਨਾਲ ਸਫੈਦ ਹੋ ਜਾਂਦੇ ਹਨ। ਜੇਕਰ ਪੀਲਾਪਣ ਹੈ ਤਾਂ ਤੁਹਾਡੇ ਦੰਦ ਸਫੈਦ ਤੇ ਚਿੱਟੇ ਦਿਸਣ ਲੱਗਦੇ ਹਨ। ਨੰਬਰ 3, ਜੇਕਰ ਤੁਹਾਡੇ ਲੀਵਰ ਵਿੱਚ ਕਮਜ਼ੋਰੀ ਹੈ ਤਾਂ ਸਾਬੂਦਾਨਾ ਸਵੇਰੇ ਸ਼ਾਮ ਖਾਣ ਨਾਲ ਲੀਵਰ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ 4, ਜੇਕਰ ਤੁਹਾਡੇ ਚਿਹਰੇ ਉੱਪਰ ਫਿਣਸੀਆਂ ਹੋ ਗਈਆਂ ਹੋਣ ਤਾਂ ਉਹਨਾਂ ਨੂੰ ਕਦੇ ਵੀ ਭੰਨਣਾ ਨਹੀਂ ਚਾਹੀਦਾ। ਫਿਰ ਵਾਰ-ਵਾਰ ਹੱਥ ਨਾ ਲਗਾਓ, ਨਹੀਂ ਤਾਂ ਤੁਹਾਡਾ ਚਿਹਰਾ ਖਰਾਬ ਹੋ ਜਾਵੇਗਾ, ਚਿਹਰੇ ਉੱਪਰ ਦਾਗ ਧੱਬੇ ਪੈ ਜਾਣਗੇ। ਨੰਬਰ 5, ਬਵਾਸੀਰ ਵਿੱਚ ਸਾਨੂੰ ਕਦੇ ਵੀ ਖੱਟੀ ਦਹੀਂ ਨਹੀਂ ਖਾਣੀ ਚਾਹੀਦੀ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਇਹ ਸਮੱਸਿਆ ਹੋਰ ਵੀ ਜ਼ਿਆਦਾ ਵੱਧ ਸਕਦੀ ਹੈ। ਨੰਬਰ 6, ਜੇਕਰ ਤੁਸੀਂ ਕੱਪੜੇ ਧੋਣ ਲਈ ਸ਼ੈਂਪੂ ਦਾ ਇਸਤੇਮਾਲ ਕਰਦੇ ਹੋ ਤਾਂ ਉਸ ਨੂੰ ਕਦੇ ਵੀ ਇਕੱਲੇ ਨੂੰ ਨਾ ਪਾਵੋ, ਇਸ ਵਿੱਚ ਹਲਕੀ ਜਿਹੀ ਈਜੀ ਪਾਓ। ਇਸ ਨਾਲ ਤੁਹਾਡੇ ਕੱਪੜੇ ਸੰਘਣੇ ਨਹੀਂ ਤੇ ਨਾਲ ਹੀ ਕਲੀਨ ਵੀ ਚੰਗੀ ਤਰ੍ਹਾਂ ਹੋ ਜਾਣਗੇ। ਨੰਬਰ 7, ਗਰਮੀਆਂ ਦੇ ਮੌਸਮ ਵਿੱਚ ਦਹੀਂ ਦੀ ਲੱਸੀ ਬਣਾ ਕੇ ਪੀਣ ਨਾਲ ਪੇਟ ਦੀ ਗਰਮੀ ਸੂਤਰ ਹੋ ਜਾਂਦੀ ਹੈ। ਪੁਆਇੰਟ ਨੰਬਰ 8, ਅਖਬਾਰ ਦੀ ਮਦਦ ਐਸੇ ਅਨੇਕਾਂ ਹੀ ਚੀਜ਼ਾਂ ਨੂੰ ਚਮਕਾ ਸਕਦੇ ਹਨ, ਜਿਵੇਂ ਕਿ ਸ਼ੀਸ਼ਾ, ਗੈਸ, ਅਲਮਾਰੀ, ਬਰਤਨ ਅਤੇ ਫਰਿੱਜ, ਜੋ ਚਮਕ ਜਾਣਗੇ ਤੇ ਨਵੇਂ ਦੀ ਤਰ੍ਹਾਂ ਲੱਗਣ ਲੱਗ ਜਾਣਗੇ। ਨੰਬਰ 9, ਮੱਛੀ ਦਾ ਸੇਵਨ ਕਰਨ ਨਾਲ ਤੁਹਾਡੀ ਯਾਦਾਸ਼ਤ ਤੇਜ਼ ਹੋ ਜਾਂਦੀ ਹੈ, ਕਿਉਂਕਿ ਮੱਛੀ ਵਿੱਚ ਓਮੇਗਾ 3 ਫੈਟੀ ਐਸਿਡ ਹੁੰਦਾ ਹੈ, ਜੋ ਕਿ ਯਾਦਾਸ਼ਤ ਨੂੰ ਤੇਜ਼ ਕਰਨ ਵਿੱਚ ਮਦਦ ਕਰਦਾ ਹੈ।
ਨੰਬਰ 10 ਪੁਆਇੰਟ ਵੱਲ ਵਧਦੇ ਹਾਂ। ਜੇਕਰ ਕੇਲਾ ਖਾਣ ਤੋਂ ਬਾਅਦ ਤੁਹਾਨੂੰ ਕਬਜ਼ ਦੀ ਪ੍ਰੋਬਲਮ ਹੁੰਦੀ ਹੈ ਤਾਂ ਕੇਲੇ ਉੱਪਰ ਕਾਲਾ ਨਮਕ ਲਗਾ ਕੇ ਖਾਓ। ਇਸ ਤਰ੍ਹਾਂ ਕਰਨ ਨਾਲ ਕਦੇ ਵੀ ਕਬਜ਼ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ ਪੁਆਇੰਟ 11, ਪਾਲਕ ਵਿੱਚ ਮੈਗਨੀਸ਼ੀਅਮ ਪਾਇਆ ਜਾਂਦਾ ਹੈ, ਜਿਸ ਨਾਲ ਖੂਨ ਦਾ ਸੰਚਾਰ ਬਿਹਤਰ ਹੁੰਦਾ ਹੈ। ਇਸ ਦਾ ਸੇਵਨ ਕਰਨਾ ਜ਼ਰੂਰੀ ਹੈ। ਨੰਬਰ 12, ਗਰਮੀ ਦੀ ਵਜ੍ਹਾ ਨਾਲ ਚੱਕਰ ਆਉਣਾ, ਉਲਟੀ ਜਾਂ ਫਿਰ ਮਾਈਗ੍ਰੇਨ ਦਾ ਦਰਦ ਹੋਵੇ ਤਾਂ ਅੱਧਾ ਗਲਾਸ ਦੁੱਧ ਵਿੱਚ ਗੂੰਦ ਅਤੇ ਮਿਸ਼ਰੀ ਮਿਲਾ ਕੇ ਪੀਓ। ਇਸ ਨਾਲ ਤੁਹਾਡੀ ਇਹ ਸਮੱਸਿਆ ਦੂਰ ਹੋ ਜਾਵੇਗੀ। ਅੱਗੇ ਗੱਲ ਕਰਦੇ ਹਾਂ ਆਪਾਂ ਨੰਬਰ ਪੁਆਇੰਟ 13 ਦੀ। ਟਮਾਟਰ ਦਾ ਸੂਪੀ ਨਾਲ ਵਜ਼ਨ ਘੱਟ ਹੁੰਦਾ ਹੈ। ਇਹ ਅੱਖਾਂ ਅਤੇ ਸਾਡੀ ਤਵਚਾ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 15, ਆਪਣੇ ਵਾਲਾਂ ਨੂੰ ਖੂਬਸੂਰਤ ਬਣਾਉਣ ਲਈ ਤਾਜ਼ੀ ਐਲੋਵੇਰਾ ਜੈਲ ਨੂੰ ਆਪਣੇ ਵਾਲਾਂ ਉੱਪਰ ਲਗਾਓ ਅਤੇ ਅੱਧੇ ਘੰਟੇ ਬਾਅਦ ਸਿਰ ਨੂੰ ਧੋ ਲਵੋ। ਨੰਬਰ 16, ਜਿਨ੍ਹਾਂ ਲੋਕਾਂ ਨੂੰ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੈ, ਉਹਨਾਂ ਨੂੰ ਬਦਾਮ ਦਾ ਸੇਵਨ ਕਦੇ ਵੀ ਨਹੀਂ ਕਰਨਾ ਚਾਹੀਦਾ। ਨੰਬਰ ਪੁਆਇੰਟ 17, ਸਰ੍ਹੋਂ ਦੀ ਤੇਲ ਵਿੱਚ ਮਹਿੰਦੀ ਦੀਆਂ ਪੱਤੀਆਂ ਮਿਲਾ ਕੇ ਗਰਮ ਕਰੋ ਅਤੇ ਠੰਡਾ ਕਰਕੇ ਆਪਣੇ ਵਾਲਾਂ ਉੱਪਰ ਲਗਾਓ। ਇਸ ਨਾਲ ਤੁਹਾਡੇ ਵਾਲਾਂ ਦਾ ਝੜਨਾ ਬਿਲਕੁਲ ਬੰਦ ਹੋ ਜਾਂਦਾ ਹੈ। ਨੰਬਰ ਪੁਆਇੰਟ 18 ਵੱਲ ਵਧਦੇ ਹਾਂ। ਕੰਮ ਕਰਨ ਤੋਂ ਬਾਅਦ ਕਦੇ ਵੀ ਹਰੀ ਮਿਰਚ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਪੁਆਇੰਟ 19, ਧੁੱਪ ਵਿੱਚ ਸਾਂਵਲੀ ਹੋਈ ਤਵਚਾ ਨੂੰ ਗੋਰਾ ਕਰਨ ਲਈ ਨਾਰੀਅਲ ਪਾਣੀ, ਕੱਚਾ ਦੁੱਧ, ਖੀਰੇ ਦਾ ਰਸ, ਨਿੰਬੂ ਦਾ ਰਸ, ਬੇਸਣ ਅਤੇ ਥੋੜ੍ਹਾ ਜਿਹਾ ਚੰਦਨ ਦਾ ਪਾਊਡਰ ਮਿਲਾ ਕੇ ਇੱਕ ਉਬਟਨ ਬਣਾ ਲਓ ਅਤੇ ਇਸ ਨੂੰ ਨਹਾਉਣ ਤੋਂ ਇੱਕ ਘੰਟਾ ਪਹਿਲਾਂ ਲਗਾਓ। ਹਫ਼ਤੇ ਵਿੱਚ ਇੱਕ ਦੋ ਵਾਰ ਇਸ ਤਰ੍ਹਾਂ ਕਰਨ ਨਾਲ ਤੁਹਾਡੀ ਸਕਿਨ ਦਾ ਕਾਲਾਪਨ ਦੂਰ ਹੋ ਜਾਵੇਗਾ। ਨੰਬਰ ਪੁਆਇੰਟ 20 ਵੱਲ ਵਧਦੇ ਹਾਂ।
ਜੇਕਰ ਤੁਸੀਂ ਚੂਹੇ ਤੋਂ ਪਰੇਸ਼ਾਨ ਹੋ, ਪੁਦੀਨੇ ਨੂੰ ਮਸਲ ਕੇ ਦਰਵਾਜ਼ਿਆਂ ਦੇ ਕਿਨਾਰਿਆਂ 'ਤੇ ਰੱਖ ਦਿਓ, ਘਰ ਵਿੱਚ ਚੂਹਾ ਆਉਣਾ ਬੰਦ ਹੋ ਜਾਵੇਗਾ। ਨੰਬਰ 21, ਬਦਾਮ ਦਾ ਤੇਲ ਅੱਖਾਂ ਦੇ ਆਸ-ਪਾਸ ਕਾਲੇ ਘੇਰਿਆਂ ਤੋਂ ਲਗਾਉਣ ਨਾਲ ਕਾਲੇ ਘੇਰੇ ਹਮੇਸ਼ਾ ਹਮੇਸ਼ਾ ਲਈ ਖਤਮ ਹੋ ਜਾਂਦੇ ਹਨ। ਇਸ ਦੀ ਵੀ ਤੁਹਾਨੂੰ ਵਰਤੋਂ ਕਰਨੀ ਚਾਹੀਦੀ ਹੈ। ਨੰਬਰ ਪੁਆਇੰਟ 22, ਜੋ ਲੋਕ ਜ਼ਿਆਦਾ ਪੈਦਲ ਚੱਲਦੇ ਹਨ, ਉਹਨਾਂ ਨੂੰ ਕਦੇ ਵੀ ਦਿਲ ਦੀਆਂ ਬਿਮਾਰੀਆਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਪੁਆਇੰਟ 23, ਪੀਸੀ ਹੋਈ ਪਾਲਕ ਵਾਲਾਂ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦੀ ਹੈ। ਪਾਲਕ ਦਾ ਜੂਸ ਪੀਣ ਨਾਲ ਵਾਲਾਂ ਦੀ ਲੰਬਾਈ ਵਧਣ ਲੱਗ ਜਾਂਦੀ ਹੈ। ਨੰਬਰ 24 ਵੱਲ ਵਧਦੇ ਹਾਂ। ਜੋ ਲੋਕ ਖਾਣਾ ਤੇਜ਼ੀ ਨਾਲ ਖਾਂਦੇ ਹਨ, ਉਹਨਾਂ ਨੂੰ ਦਿਲ ਦੀ ਬਿਮਾਰੀ ਹੋ ਸਕਦੀ ਹੈ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਖਾਣਾ ਜਲਦੀ ਹਜ਼ਮ ਨਹੀਂ ਹੁੰਦਾ। ਇਸ ਕਰਕੇ ਆਪਾਂ ਨੂੰ ਖਾਣਾ ਧੀਮੀ ਰਫ਼ਤਾਰ ਨਾਲ ਖਾਣਾ ਚਾਹੀਦਾ, ਹੌਲੀ ਹੌਲੀ। ਨੰਬਰ 25 ਵੱਲ ਵਧਦੇ ਹਾਂ। ਅੱਖਾਂ ਵਿੱਚ ਸੱਜੇ ਖੱਬੇ ਅਤੇ ਗੋਲ ਗੋਲ ਘੁਮਾ ਕੇ ਅੱਖਾਂ ਦੀ ਐਕਸਰਸਾਈਜ਼ ਕਰੋ। ਇਸ ਦੇ ਨਾਲ ਨਾਲ ਤਾਜ਼ੀਆਂ ਹਰੀਆਂ ਸਬਜ਼ੀਆਂ ਜਿਵੇਂ ਗਾਜਰ, ਚੁਕੰਦਰ ਆਦਿ ਦਾ ਵੀ ਸੇਵਨ ਕਰੋ। ਇਸ ਨਾਲ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਬਹੁਤ ਜ਼ਿਆਦਾ ਤੇਜ਼ ਹੋ ਜਾਵੇਗੀ। ਨੰਬਰ 26, ਖਾਣਾ ਖਾਣ ਤੋਂ ਬਾਅਦ ਜੇਕਰ ਭਾਰੀਪਣ ਦੀ ਸਮੱਸਿਆ ਹੋਵੇ ਤਾਂ ਗਰਮ ਪਾਣੀ ਵਿੱਚ ਕਾਲਾ ਨਮਕ ਅਤੇ ਨਿੰਬੂ ਮਿਲਾ ਕੇ ਪੀਓ, ਤੁਹਾਨੂੰ ਆਰਾਮ ਮਿਲੇਗਾ। ਨੰਬਰ 27 ਵੱਲ ਵਧਦੇ ਹਾਂ। ਸ਼ਹਿਤੂਤ ਦਾ ਜੂਸ ਪੀਣ ਨਾਲ ਚਿਹਰੇ ਦੀਆਂ ਛਾਈਆਂ ਬਿਲਕੁਲ ਖਤਮ ਹੋ ਜਾਂਦੀਆਂ ਹਨ। ਨੰਬਰ 28, ਕੱਚੀ ਮੂਲੀ ਖਾਣ ਨਾਲ ਦਿਮਾਗ ਤੇਜ਼ ਹੋ ਜਾਂਦਾ ਹੈ। ਇਸ ਕਰਕੇ ਕੱਚੀ ਮੂਲੀ ਦਾ ਸੇਵਨ ਵੀ ਕਰਨਾ ਬਹੁਤ ਜ਼ਰੂਰੀ ਹੈ। ਨੰਬਰ 29, 4 ਬਦਾਮ ਖਾਣ ਨਾਲ ਤੁਹਾਡਾ ਵਜ਼ਨ ਵਧਣ ਲੱਗ ਜਾਂਦਾ ਹੈ ਅਤੇ ਤੁਹਾਡਾ ਇਮਿਊਨ ਸਿਸਟਮ ਵੀ ਮਜ਼ਬੂਤ ਹੁੰਦਾ ਹੈ। ਇਸ ਲਈ ਸਰਦੀਆਂ ਵਿੱਚ ਇਸ ਦਾ ਨਿਯਮਿਤ ਮਾਤਰਾ ਵਿੱਚ ਇਸਤੇਮਾਲ ਜ਼ਰੂਰ ਕਰੋ। ਨੰਬਰ 30 ਤੇ ਆਪਣੇ ਲਾਸਟ ਪੁਆਇੰਟ ਵੱਲ ਵਧਦੇ ਹਾਂ। ਹਰ ਰੋਜ਼ ਕਿਸੇ ਨਾ ਕਿਸੇ ਰੂਪ ਵਿੱਚ ਗੁੜ ਦਾ ਸੇਵਨ ਕਰਦੇ ਹੋ ਤਾਂ ਅਨੀਮੀਆ ਹੋਣ ਦਾ ਖਤਰਾ ਨਹੀਂ ਰਹਿੰਦਾ। ਇਸ ਕਰਕੇ ਆਪਣੇ ਭੋਜਨ ਜਾਂ ਖਾਣਾ ਖਾਣ ਤੋਂ ਬਾਅਦ ਗੁੜ ਦੀ ਇੱਕ ਡਲੀ ਜਾਂ ਗੁੜ ਜਿਹੜਾ ਉਹ ਜ਼ਰੂਰ ਖਾਇਆ ਕਰੋ। ਰੋਟੀ ਖਾਣ ਤੋਂ ਬਾਅਦ ਗੁੜ ਖਾਣਾ ਬਹੁਤ ਹੀ ਜ਼ਰੂਰੀ ਹੈ। ਤਾਂ ਇਹੀ ਸੀ ਆਪਣੀ ਅੱਜ ਦੀਆਂ ਧਿਆਨ ਦੇਣ ਯੋਗ 30 ਗੱਲਾਂ ਜਿਹੜੀਆਂ ਆਪਾਂ ਦੱਸੀਆਂ। ਤੇ ਵੀਡੀਓ ਨੂੰ ਲਾਈਕ, ਕਮੈਂਟ, ਅੱਗੇ ਸ਼ੇਅਰ ਕਰਿਓ ਤਾਂ ਜੋ ਦੂਸਰਿਆਂ ਦੀ ਵੀ ਮਦਦ ਹੋ ਸਕੇ, ਤਾਂ ਜੋ ਬਿਮਾਰੀਆਂ ਤੋਂ ਰਾਹਤ ਪਾ ਸਕਣ। ਤੇ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸਬਸਕ੍ਰਾਈਬ ਕਰ ਲਿਓ ਚੈਨਲ। ਧੰਨਵਾਦ, ਮਿਲਦੇ ਹਾਂ ਨਵੀਂ ਵੀਡੀਓ ਦੇ ਅੰਦਰ ਜਲਦ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।